ਠੀਕ ਹੈ ਜੀ।
1500 ਘੰਟਾ ਚੱਲਿਆ ਹੋਇਆ ਜੀ ਹਾਂਜੀ, ਸਿਰਫ।
ਕੁੱਲ 1500 ਘੰਟਾ ਲਵੀ? ਤੇ ਮਾਡਲ ਇਹ 15 ਗਿਆ ਸੀ ਤੇ ਰੇਟ?
ਰੇਟ ਇਹਦਾ 3,45,000, 2003 ਜੀ।
ਤਿੰਨ ਮਾਡਲ ਦਾ ਰੇਟ ਕਿੰਨਾ ਆ ਗਿਆ ਲਵੀ?
ਰੇਟ ਇਹਦਾ ਹੈਗਾ 2,30,000 ਜੀ।
ਇੰਜਨ ਗੇਅਰ ਦਾ ਕਿਵੇਂ ਆ?
ਪੂਰਾ ਓਕੇ ਆ।
ਪੂਰਾ ਓਕੇ ਆ ਬਾਈ।
ਐ ਸੀਟੀਆਂ ਮਾਰਦਾ।
ਟਰੈਕਟਰ ਚੈੱਕ ਕਰ ਸਕਦੇ ਹੋ, ਸੀਟੀਆਂ ਮਾਰਦਾ ਬਾਈ ਕਹਿੰਦਾ। ਠੀਕ ਹੈ।
660 ਘੰਟੇ ਓਰੀਜਨਲ ਚੱਲਿਆ ਹੋਇਆ, ਏਜੰਸੀ ਰਿਕਾਰਡ।
660 ਘੰਟੇ।
ਹਾਂਜੀ, ਜੇ ਕੋਈ ਬੰਦਾ ਕਹਦੇ ਕਿਤੋਂ ਰੰਗ ਆ, ਪੇਂਟ ਆ, ਮੀਟਰ ਬੈਕ ਆ, 10 ਨੰਬਰ ਦਾ ਨਟ ਵੀ ਬਦਲਿਆ ਹੋਇਆ, ਮੁਫਤ ਟਰੈਕਟਰ ਦੇਵਾਂਗੇ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਆਪਾਂ barnala tractor mandi ਤੇ ਪਹੁੰਚੇ ਹਾਂ। ਸਾਡੇ ਨਾਲ ਵੀਰ ਜੁੜਿਆ ਬਾਈ ਲਵੀ। ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਹੈ?
ਸਤਿ ਸ਼੍ਰੀ ਅਕਾਲ ਜੀ। ਪੂਰੇ ਵਧੀਆ ਜੀ, ਚੜ੍ਹਦੀ ਕਲਾ ਪੂਰੀ ਜੀ, ਕਿਰਪਾ ਮਾਲਕ ਦੀ।
ਚੜ੍ਹਦੀ ਕਲਾ। ਉਮਰ ਪੜ੍ਹਾਈ ਦੀ ਹੈ, ਨਾਲ ਟਰੈਕਟਰਾਂ ਦਾ ਕੰਮ ਵੀ ਤੋਰ ਰੱਖਿਆ ਹੈ।
ਪੜ੍ਹਾਈ ਵੀ ਚੱਲਦੀ ਹੈ ਜੀ ਨਾਲ ਨਾਲ।
ਪੜ੍ਹਾਈ ਵੀ ਚੱਲਦੀ ਹੈ।
ਹਾਂਜੀ,
ਪਹਿਲਾਂ ਤਾਂ ਐਂ ਦੱਸ, ਕਿੰਨਵੀਂ ਚ ਪੜ੍ਹਨਾ?
ਮੈਂ ਬੀ ਫਾਰਮੇਸੀ ਕਰ ਰਿਹਾ ਲਾਸਟ ਈਅਰ ਆ, ਲਾਸਟ ਸਮੈਸਟਰ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਉਮਰ ਦੇਖਣ ਨੂੰ ਛੋਟੀ ਲੱਗਦੀ ਹੈ, ਕਾਰਨਾਮੇ ਵੱਡੇ ਨੇ।
ਕਾਰਨਾਮੇ ਤਾਂ ਬਸ ਕੰਮ 'ਚ ਪਏ ਹੋਏ ਆ ਜੀ,
ਠੀਕ ਹੈ, ਚੰਗੀ ਗੱਲ ਹੈ,
ਨਸ਼ੇ ਪੱਤੇ ਤੋਂ ਬਚੇ ਹੋਏ ਆ, ਮਾੜੀਆਂ ਸੰਗਤਾਂ ਤੋਂ ਬਚੇ ਹੋਏ ਆ।
ਚੰਗੀ ਗੱਲ ਹੈ।
ਹਾਂਜੀ, ਅੱਜ ਆਪਣੇ ਕੋਲ 7 ਨੇ ਜੀ।
ਕਿੰਨੇ ਕੁ ਟਰੈਕਟਰ ਨੇ ਅੱਜ ਲਵੀ? 7।
ਹਾਂਜੀ, ਉੱਚੀਆਂ ਦੇ ਜੀ,
ਉੱਚੀਆਂ ਕੰਡੀਸ਼ਨਾਂ ਦੇ ਨੇ? ਠੀਕ ਹੈ। ਕਾਪੀ ਕਾਗਜ਼ਾਂ ਦੇ?
ਕਾਪੀ ਕਾਗਜ਼ਾਂ ਦੇ ਇੱਕ ਨੰਬਰ, ਫਸਟ ਓਨਰ।
ਇੱਕ ਲਵੀ ਅੱਜ ਨਾ ਆਪਣੀ ਵੀਡੀਓ ਤੇ ਐਸਾ ਡਿਸਕਾਊਂਟ ਦੇਈ ਆਪਣੇ ਗਾਹਕਾਂ ਨੂੰ ਕਿ ਉਹ ਡਿਸਕਾਊਂਟ ਕਿਤੇ ਮਿਲਿਆ ਨਾ ਹੋਵੇ।
ਕੋਈ ਗੱਲ ਨਹੀਂ, ਕੋਈ ਗੱਲ ਹੀ ਨਹੀਂ।
ਠੀਕ ਹੈ, ਠੀਕ ਹੈ ਜੀ। ਲਓ ਵੀ ਹੁਣ ਆਪਾਂ 9500 ਮੈਸੀ ਤੋਂ ਸਟਾਰਟ ਕਰਦੇ ਆਂ। ਤੇ ਲਵੀ ਇਹਦੇ ਬਾਰੇ ਦੱਸੀ ਬਈ ਯਾਰ।
ਇਹ 2018 ਮਾਡਲ ਆ ਜੀ, ਤੇ ਨਾਲ ਦੀ ਟਾਇਰ ਆ ਜੀ ਮਗਰਲੇ 80-85 ਪੈਸੇ, 1500 ਘੰਟਾ ਚੱਲਿਆ ਹੋਇਆ ਜੀ ਟਰੈਕਟਰ।
ਠੀਕ ਹੈ, ਠੀਕ ਹੈ ਜੀ। ਕੁੱਲ 1500 ਘੰਟਾ ਲਵੀ?
ਹਾਂਜੀ, ਸਿਰਫ।
ਠੀਕ ਹੈ। ਖੁੱਲੇ ਪਲੇਟਫਾਰਮ 'ਚ ਹੈ?
ਖੁੱਲੇ ਪਲੇਟਫਾਰਮ ਆ, ਡਬਲ ਡਿਸਟ੍ਰੀਬਿਊਟਰ, high capacity lift, high sensing, planetary gear.
ਠੀਕ ਹੈ ਜੀ, ਠੀਕ ਹੈ ਜੀ। Planetary gear.
ਹਾਂਜੀ, ਟੌਪ ਮਾਡਲ ਵਾਲਾ।
ਠੀਕ ਹੈ ਜੀ। ਤੇ ਟਰੈਕਟਰ ਮਿੱਤਰੋ ਰੰਗ ਪੇਂਟ ਦਾ ਵੀ ਉਨੀ ਚੰਗਾ ਲਵੀ?
ਹਾਂਜੀ ਹਾਂਜੀ, ਆ ਉਹਦਾ ਨੇਰੀ ਕਰਕੇ ਥੋੜਾ ਰੇਤਾ ਪਿਆ ਹੋਇਆ ਜੀ।
ਹਾਂਜੀ,
ਆਹ ਦੇਖੋ ਲੈ ਰੰਗ ਪੇਂਟ ਦਾ।
ਠੀਕ ਹੈ ਜੀ।
ਹਾਂਜੀ, ਅੱਜ ਥੋੜੀ ਨੇਰੀ ਵੱਧ ਆ ਗਈ, ਮਾਲਕ ਨੇ ਕਿਰਪਾ ਕਰ ਰੱਖੀ ਹੈਗੀ।
ਥੋੜਾ ਜਿਹਾ ਹਨੇਰੀ ਕਰਕੇ ਮਿੱਤਰੋ ਰੇਤਾ ਪੈ ਗਿਆ। ਹਾਂਜੀ, ਠੀਕ ਹੈ ਜੀ,
ਮਗਰ ਵੇਟ ਵੀ ਲੱਗੇ ਹੋਇਆ 35 ਕਿਲੋ ਵਾਲੇ ਓਰੀਜਨਲ।
ਠੀਕ ਹੈ ਜੀ। ਤੇ ਜੂ ਵਗੈਰਾ ਲੱਗੀ ਹੋਈ ਹੈ?
ਹਾਂਜੀ, ਆਹ ਦੇਖੋ ਜੀ ਮਗਰਾਟਾਂ ਦੀ ਕੰਡੀਸ਼ਨ ਕੁੰਡੀਸ਼ਨ ਦੇਖੋ।
ਹਾਂਜੀ, ਮਗਰਾਟਾਂ ਦੀ ਕੰਡੀਸ਼ਨ ਦੇਖੋ ਬਾਈ। ਤੇ ਥੋੜਾ ਜਿਹਾ ਹਨੇਰੀ ਆਉਣ ਕਾਰਨ ਨਾ ਰੇਤਾ ਜਿਹਾ ਪਿਆ, ਤੇ ਕੋਈ ਗੱਲ ਨਹੀਂ, ਜਦੋਂ ਸ਼ੋਰੂਮ 'ਚ ਜਾ ਕੇ ਖੜੇ ਟਰੈਕਟਰ ਚਮਕਣਗੇ।
ਹਾਂਜੀ, ਪੂਰੇ ਜੀ, ਮੈਂ ਕਿਹਾ 22-23 ਮਾਡਲ ਦੇ ਬਰਾਬਰ ਖੜੂਗਾ ਜੀ।
ਤੇ ਹਾਂਜੀ ਹਾਂਜੀ। ਤੇ ਮਾਡਲ ਇਹ ਕਿੰਨੇ ਆ ਗਿਆ ਸੀ?
2018 ਜੀ।
18 ਬਾਈ ਜੀ। ਲਵੀ ਰੇਟ
ਰੇਟ ਇਹਦਾ ਹੈਗਾ 4,98,000।
ਇੱਕੋ ਹੀ ਕਹਦੇ ਫਿਰ ਹੁਣ।
ਇੱਕੋ ਹੀ ਕਹਿ ਦਈਏ ਜੀ, 4,65,000।
ਹਾਂ, 4,65,000 ਦਾ ਮਿੱਤਰੋ।
ਹਾਂ, ਆਪਾਂ ਨੂੰ ਹੀ ਕਿਹਾ ਪਹਿਲੀ ਵਾਰ।
ਤੇ ਪਹਿਲੀ ਵਾਰ ਕਿਹਾ, ਇਹੋ ਜਿਹਾ ਡਿਸਕਾਊਂਟ ਤੁਹਾਨੂੰ ਕਿਤੇ ਵੀ ਨਹੀਂ ਮਿਲਣਾ।
ਠੀਕ, ਬਿਲਕੁਲ ਜੀ।
ਤੇ ਅਗਲੇ ਟਰੈਕਟਰ ਦੀ ਗੱਲ ਕਰੀਏ ਲਵੀ, ਸੋਨਾਲੀਕਾ 745 ਹੈ ਨਾ, ਤੇ ਮਿੰਨੀ 45 ਕਹਿ ਸਕਦੇ ਆਪਾਂ ਇਹਨੂੰ।
ਇਹ ਹੈਗਾ ਜੀ, ਹਾਂਜੀ ਹਾਂਜੀ ਹਾਂ, 3 ਇਹ ਹੈਗਾ 3 ਸਿਲੰਡਰ ਤੇ ਡਿਸਟ੍ਰੀਬਿਊਟਰ ਵਾਲਾ, side gear, double clutch, power steering, power plus model ਆ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਪਾਵਰ ਪਲੱਸ ਮਾਡਲ ਹੈ।
ਹਾਂਜੀ, ਆ ਪਾਵਰ ਪਲੱਸ ਮਾਡਲ ਆ ਜੀ, ਇਹ ਜਮਾ Top model.
ਠੀਕ ਠੀਕ ਹੈ। ਆਹ ਦੇਖ ਸਕਦੇ ਹੋ ਬਾਈ, ਪਾਵਰ ਪਲੱਸ ਮਾਡਲ ਹੈ।
ਤੇ ਟਰੈਕਟਰ ਚੈੱਕ ਕਰ ਸਕਦੇ ਹੋ, ਚੰਗਾ ਟਰੈਕਟਰ ਹੈ।
ਪੰਪ ਪੰਪ ਵੀ ਨਾਲ ਦਾ ਪਿਆ ਜੀ, ਆ ਦੇਖੋ।
ਪੰਪ ਵੀ ਨਾਲ ਦਾ ਪਿਆ, ਸੀਲਡ ਹੈ ਬਾਈ ਕਹਿੰਦਾ ਪੰਪ ਵੀ।
ਹਾਂਜੀ, ਨਾਲ ਦੀ ਟਾਇਰ ਪਿਆ ਜੀ ਮਗਰਲੇ।
ਤੇ ਨਾਲ ਦੇ ਟਾਇਰ ਕਿੰਨੇ ਕੁ ਪੈਸੇ ਹੋਣੇ ਲਵੀ?
ਨਾਲ ਦੇ ਟਾਇਰ ਇਹਦੇ ਹੈਗੇ ਜੀ 75 80 ਪੈਸੇ।
75 80 ਪੈਸੇ ਟਾਇਰ ਨੇ ਨਾਲ ਦੇ।
ਖੇਤੀ ਤੇ ਚੱਲਿਆ ਹੋਇਆ ਜੀ ਇਕੱਲੀ ਤੇ।
ਖੇਤੀ ਤੇ ਚੱਲਿਆ ਹੋਇਆ ਬਾਈ ਕਹਿੰਦਾ।
ਹਾਂਜੀ, ਥੋੜੀ ਜਿਹੀ ਖੇਤੀ ਦੀ 4-5 ਕਿੱਲਿਆਂ ਦੀ ਤੇ।
ਤੇ ਠੀਕ ਹੈ, ਇੱਕ ਚੀਜ਼ ਹੈਗੀ ਆ ਬਾਈਆਂ ਦੀ ਹਨਾ, ਜੋ ਵੀ ਟਰੈਕਟਰ ਵੇਚਦੇ ਆ ਬਾਈ ਦੱਸ ਕੇ ਵੇਚਦੇ ਨੇ, ਕਿਉਂ ਕਿਸੇ ਨੇ ਲਵੀ ਦੂਰੋਂ ਆਉਣਾ ਹੁੰਦਾ, ਪਤਾ ਲੱਗ ਜੇ ਹਨਾ।
ਹਾਂਜੀ ਹਾਂਜੀ ਹਾਂ।
ਤੇ ਮਾਡਲ ਇਹ 15 ਗਿਆ ਸੀ ਤੇ ਰੇਟ
ਰੇਟ ਹੈ 3,45,000 ਜੀ।
ਇੱਕੋ ਹੀ ਦੱਸ ਦੇ ਫਿਰ।
ਇੱਕੋ ਹੀ ਇਹ ਆਪਾਂ 3.30 ਦਾ ਦੇ ਦੇ। ਹੋਰ ਕਰ ਦਈਏ?
3.30 ਦਾ ਘੱਟ ਹੈ,
ਹੋਰ ਕਰ ਦਈਏ? ਹੋਰ ਕਰ ਦੇ 10,000।
10,000 ਹੋਰ ਚੱਕ ਦਿਓ ਵੀ 3,20,000 ਦਾ ਟਰੈਕਟਰ ਇਹ ਲਿਜਾ ਸਕਦੇ ਹੋ ਤੁਸੀਂ।
ਬਿਲਕੁਲ।
ਤੇ ਅੱਗੇ ਆ ਗਿਆ 60 ਫਾਰਮ।
ਹਾਂਜੀ,
ਬਾਈ ਲਵੀ ਦੱਸੀ ਇਹਦੇ ਬਾਰੇ।
ਇਹ ਜੀ 2003 ਮਾਡਲ ਆ।
ਹਾਂਜੀ
ਆ ਪੂਰਾ ਬਾਡੀ ਲੈਂਦਾ ਐ, ਪੂਰਾ ਲਿਸ਼ਕਦਾ ਜੀ ਰੀਜਨਲ।
ਠੀਕ ਹੈ, ਰੇਂਜ ਨਾਲ ਹੈ ਬਈ, ਰੰਗ ਪੇਂਟ ਦਾ ਵੀ ਉਨੀ।
ਹਾਂਜੀ ਹਾਂਜੀ।
ਠੀਕ ਹੈ, ਕਿਤੇ ਬਾਈਆਂ ਨੇ ਬੁਰਸ ਵੀ ਨਹੀਂ ਲਾਇਆ ਬਾਈ ਕਹਿੰਦਾ ਮਾੜਾ ਮੋਟਾ ਮਾੜਾ ਮੋਟਾ ਐ ਤਾਂ ਸ਼ਿੰਗਾਰ ਤਾਂ ਆਦਤ ਹੁੰਦੀ ਹੈ ਟਰੈਕਟਰ ਵਾਲੇ ਦੀ ਵੀ ਕਰਨਾ ਪੈਂਦਾ ਹੈ, ਉਹਦੇ ਬਿਨਾਂ ਸੋਹਣਾ ਨਹੀਂ ਲੱਗਦਾ, ਟਰੈਕਟਰ ਚੰਗਾ।
ਉਹ ਮਾੜਾ ਮੋਟਾ ਕੋਈ ਲਿੰਕਾ ਲੁੰਕਾ ਤੇ ਉਹ ਤਾਂ ਹੋਇਆ ਹੋਇਆ ਜੀ, ਆਪਾਂ ਇਵੇਂ ਕਰੀਏ ਵੀ। ਹਾਂਜੀ, ਉਹਦੇ ਬਿਨਾਂ ਸੋਹਣਾ ਨਹੀਂ ਲੱਗਦਾ ਜੀ ਟਰੈਕਟਰ।
ਤੇ
ਹੁਣ ਜੀ ਇਹ 22 23 ਮਾਡਲਾਂ 'ਚ ਖੜਦਾ ਗਾ, ਬਰਾਬਰ ਖੜਦਾ।
ਠੀਕ ਹੈ, ਠੀਕ ਹੈ।
ਹਾਂਜੀ,
ਤੇ ਜੇ ਲਵੀ ਇਹਦੇ ਮਾਡਲ ਦੀ ਗੱਲ ਕਰੀਏ, ਤਿੰਨ ਮਾਡਲ ਦਾ ਰੇਟ ਕਿੰਨਾ ਆ ਗਿਆ ਲਵੀ?
2003 ਜੀ। ਰੇਟ ਇਹਦਾ ਹੈਗਾ 2,30,000 ਜੀ।
2,30,000। ਤੇ ਫਿਰ ਬੋਲਦੇ ਕੋਈ
2,10,000 ਦਾ ਦੇ ਦਈਏ?
ਪੂਰੇ ਦਾ ਨਾ ਕਰ ਦਈਏ,
ਨਹੀਂ, ਪੰਜ ਹੋਰ ਕਰ ਦੇ।
ਪੰਜ ਹੋਰ ਕਰ ਦੇ ਫਿਰ। ਚੱਲ 5000 ਰੁਪਇਆ ਹੋਰ ਕਰਤਾ ਬਾਈ। ਤੇ ਟਰੈਕਟਰ ਹੁਣ ਤੁਸੀਂ ਲਿਜਾ ਸਕਦੇ ਹੋ, ਇਹ ਮੌਕਾ ਹੀ ਅੱਜ ਦਾ, ਇਹ ਮੌਕਾ ਹੀ ਅੱਜ।
ਮੌਕਾ ਹੀ ਹੈ, ਮੌਕਾ ਹੀ ਹੈ ਜੀ,
ਮੰਨ ਲਾ ਵੀ 2 ਹਫ਼ਤੇ ਹਫਤਾ ਇਹੀ ਮੌਕਾ ਹੈ।
ਥੋੜੇ ਟਾਈਮ ਦੀ ਹੈ ਇਹ ਆਫਰ, ਬਸ ਕੋਈ ਗੱਲ। ਹਾਂਜੀ,
ਲਓ ਵੀ ਮੂਹਰੇ ਆ ਗਿਆ ਹਾਲੈਂਡ 3730 ਸੁਪਰ ਤੇ ਟਰੈਕਟਰ ਚੈੱਕ ਕਰ ਸਕਦੇ ਹੋ, ਬਾਡੀ ਲਾਈਨ ਦੇਖ ਸਕਦੇ ਹੋ ਬਾਈ।
ਬਾਡੀ ਲਾਈਨ ਦਿਖਾਓ ਜੀ ਇਹਦਾ, ਰੇਤਾ।
ਇਹ ਤਾਂ ਅੱਜ ਰੇਤਾ ਪੈਣ ਕਾਰਨ ਨਾ ਥੋੜੇ ਜਿਹੇ ਟਰੈਕਟਰ ਲਿਬੜੇ ਪਏ ਨੇ ਤੇ ਹਨੇਰੀ ਚੱਲਦੀ ਸੀ ਉਹਦੇ ਕਾਰਨ। ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ,
ਟਰੈਕਟਰ ਪੂਰਾ ਫੁੱਲ ਚੰਗਾ ਜੀ।
ਫੁੱਲ ਚੰਗਾ ਟਰੈਕਟਰ ਹੈ ਬਾਈ ਕਹਿੰਦਾ, ਫੁੱਲ ਗਾਰੰਟੀ ਫੁੱਲ ਤਸੱਲੀ ਦੇਖ ਸਕਦੇ।
3 ਸਪੀਡ ਡਬਲ ਡਿਸਟ੍ਰੀਬਿਊਟਰ, ਟੌਪ ਮਾਡਲ ਵਾਲਾ ਜੀ ਇਹ।
ਹਾਂਜੀ, ਟੌਪ ਮਾਡਲ ਵਾਲਾ।
ਹਾਂਜੀ
ਤੇ ਸਟੀਅਰਿੰਗ ਵੀ ਪੂਰਾ ਮੜਿਆ ਮੁੜਿਆ ਹੋਇਆ ਤੇ ਚਾਈਨਾ ਦਾ ਬਣਾਇਆ ਹੋਇਆ ਸਟੀਅਰਿੰਗ ਦੇਖ ਸਕਦੇ ਹੋ ਵੀ, ਸੰਗਲੀਆਂ ਸੁੰਗਲੀਆਂ ਪੂਰੀਆਂ ਸੌਂਕੀਆਂ ਰੱਖਿਆ ਹੋਇਆ ਕਿਸੇ ਨੇ।
ਹਾਂਜੀ ਹਾਂ, ਸਟੀਅਰਿੰਗ ਸਪੈਸ਼ਲ ਲਵਾਇਆ ਹੋਇਆ ਆ ਵੀ। ਹਾਂਜੀ,
ਤੇ ਮਾਡਲ ਇਹ ਕਿੰਨੇ ਆ ਗਿਆ?
2013 ਜੀ।
13 ਮਾਡਲ ਦਾ ਲੱਭੀ ਰੇਟ
ਰੇਟ ਇਹਦਾ ਹੈਗਾ ਜੀ 4,62,000
ਦੇਣਾ ਕਿੰਨੇ ਦਾ?
ਤੇ ਦੀ ਇਹ 4,42,000 ਦਾ।
4,42,000 ਦਾ।
ਹਾਂਜੀ,
ਠੀਕ ਹੈ, 4,42,000 ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ। ਆਜੋ ਇੰਡੋ ਫਾਰਮ ਆ ਗਿਆ ਮੂਹਰੇ, ਗੁਣਾ ਦੀ ਗੁਥਲੀ ਹੈ।
ਇੰਡੋ ਫਾਰਮ ਜੀ। ਇਹ ਤਾਂ ਗੁਣਾਂ ਦੀ ਗੁਥਲੀ ਹੈ ਜੀ।
ਤੇ ਕਿੰਨੇ ਮਾਡਲ ਹੈ?
ਇਹ ਮਾਡਲ 2017 ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ,
ਪਾਵਰ ਸਟੀਅਰਿੰਗ ਆ, ਡਬਲ ਕਲੱਚ ਤੇ ਰਿਵਰਸ ਪੀਟੀਓ ਵਾਲਾ, ਫੁੱਲ ਟੌਪ ਮਾਡਲ ਹੀ ਆ, ਪੂਰਾ ਓਕੇ ਆ, ਐ ਸੀਟੀਆਂ ਮਾਰਦਾ
ਠੀਕ ਹੈ ਜੀ। ਇੰਜਨ ਗੇਅਰ ਦਾ ਕਿਵੇਂ ਹੈ? ਪੂਰਾ ਓਕੇ ਆ ਬਾਈ। ਟਰੈਕਟਰ ਚੈੱਕ ਕਰ ਸਕਦੇ ਹੋ, ਸੀਟੀਆਂ ਮਾਰਦਾ ਬਾਈ ਕਹਿੰਦਾ। ਤੇ ਟਰੈਕਟਰ ਚੰਗਾ।
ਆ। ਪਰਚੀਆਂ ਪੁਰਚੀਆਂ ਦੇਖੋ ਜੀ ਕਿੰਨ ਉਵੇਂ ਪਈਆਂ।
ਹਾਂਜੀ, ਪਰਚੀਆਂ ਪੁਰਚੀਆਂ ਅਜੇ ਏਜੰਸੀਆਂ ਵਾਲੀਆਂ ਬਾਈ ਲੱਗੀਆਂ ਹੀ ਪਈਆਂ ਨੇ, ਚੈੱਕ ਕਰ ਸਕਦੇ ਹੋ। ਤੇ ਮਾਡਲ ਇਹ ਕਿੰਨੇ ਆ ਗਿਆ ਸੀ?
2017, 80 85 ਪੈਸੇ ਟਾਇਰ ਪਿਆ, ਮੂਹਰਲੇ ਨਵੇਂ ਵਰਗੇ ਪਏ ਹੈਗੇ।
17। ਹਾਂਜੀ, ਮੂਰਲੇ ਰੁਪਿਆ ਪਏ ਨੇ।
ਹਾਂਜੀ,
ਤੇ 17 ਮਾਡਲ ਦਾ ਰੇਟ ਕਿੰਨਾ ਆ ਗਿਆ ਬਾਈ?
2,65,000 ਜੀ।
2,65,000 ਡਿਮਾਂਡ ਹੈ ਤਾਂ।
240।
2,40,000 ਦਾ ਟਰੈਕਟਰ ਮਿੱਤਰੋ ਇਹ ਬਣੂਗਾ। ਮੂਹਰੇ ਆ ਗਿਆ 56 20 ਨਿਊ ਹਾਲੈਂਡ ਪਲੱਸ ਜੂਜੀ ਗੇਅਰ ਵਾਲਾ।
ਹਾਂਜੀ, ਜੈਕ ਵਾਲੀ ਲਿਫਟ ਹੈ ਜੀ।
ਹਾਂਜੀ।
ਸਕਾਈ ਵਾਚ ਫੁੱਲ ਆਟੋ ਮਾਡਲ ਆ।
ਠੀਕ ਹੈ ਜੀ।
ਤੇ ਡਬਲ ਡਿਸਟ੍ਰੀਬਿਊਟਰ।
ਠੀਕ ਹੈ ਜੀ।
ਆ ਮੂਰਲੇ ਟਾਇਰ ਵੱਡੇ ਪਏ ਹੈ ਜਹਾਜੀ।
ਜਾਜੀ।
ਹਾਂਜੀ।
ਤੇ ਕਿੰਨੇ ਕੁ ਪੈਸੇ ਹੋਣੇ ਟਾਇਰ?
ਟਾਇਰ ਮੂਰਲੇ ਦਾ 90 95 ਪੈਸੇ ਪਏ ਹੈਗੇ, ਮਗਰਲੇ 80 85 ਪੈਸੇ ਹੈ ਜੀ।
ਹਾਂਜੀ, ਠੀਕ ਹੈ ਜੀ। 3 ਸਪੀਡ ਚ?
ਹਾਂਜੀ, 3 ਸਪੀਡ ਜੂਜੀ ਗੇਅਰ ਵਾਲਾ ਜੀ।
ਜੂਜੀ ਗੇਅਰ ਵਾਲਾ।
ਹਾਂਜੀ।
ਤੇ ਕਨੋਪੀ ਵਗੈਰਾ ਲੱਗੀ ਹੋਈ ਹੈ, ਸਾਊਂਡ ਸਿਸਟਮ ਵਿੱਚ ਹੀ ਜਾਊ।
ਹਾਂਜੀ, ਓਰੀਜਨਲ ਜੀ, ਓਰੀਜਨਲ ਕਨੋਪੀ ਹੈ ਜੀ, ਇਹ ਘੱਟੋ ਘੱਟ 45 50 ਹਜ਼ਾਰ ਦੀ ਆ।
ਰੇਟ? ਠੀਕ ਹੈ ਜੀ। ਤੇ ਮਾਡਲ ਇਹ ਕਿੰਨੇ ਆ ਗਿਆ ਲੱਪੀ?
20 ਦੇ ਜਮਾ ਲਾਸਟ ਦਾ ਜੀ, ਆਰਸੀ 21 ਦੀ ਹੈਗੀ।
ਵੀ ਆਰਸੀ 21 ਦੀ ਆ, 20 ਦੇ ਲਾਸਟ ਦਾ।
ਹਾਂਜੀ।
ਤੇ ਫਿਰ ਇਹਦਾ ਡਿਮਾਂਡ?
ਡਿਮਾਂਡ ਇਹਦੀ ਹੈਗੀ 8,75,000 ਜੀ।
8,75,000।
ਹਾਂਜੀ, ਮੌਕੇ ਤੇ 20,000 ਤੇ ਕਰ ਦਾਂਗੇ ਜੀ।
ਮੌਕੇ ਤੇ? 8 20 ਦਾ।
ਨਹੀਂ, 20,000 ਡਿਸਕਾਊਂਟ।
20,000 ਡਿਸਕਾਊਂਟ। ਮੈਂ ਕਿਤੇ 8 20 ਦਾ ਕਿਹਾ।
ਨਹੀਂ ਜੀ।
20,000 ਰੁਪਇਆ ਡਿਸਕਾਊਂਟ ਹੋ ਜੂ ਮੌਕੇ ਤੇ ਮਿੱਤਰੋ।
ਹਾਂਜੀ।
ਟਰੈਕਟਰ ਚੰਗਾ, ਕੁੱਲ ਮਿਲਾ ਕੇ ਗੱਲ ਕੀਤੀ ਜਾਵੇ।
ਅੱਗੇ ਬਿਲਕੁਲ ਨਵੀਂ ਕੰਡੀਸ਼ਨ ਦਾ ਟਰੈਕਟਰ ਦਿਖਾਉਣਾ ਤੁਹਾਨੂੰ।
ਨਵੀਂ ਕੰਡੀਸ਼ਨ ਦਾ 4 ਵੀਲ।
4 ਵੀਲ।
ਤੇ ਟਾਇਰਾਂ 'ਚ ਤਾਂ ਕੋਈ ਸ਼ੱਕ ਹੀ ਨਹੀਂ ਰਹੀ, ਟਾਇਰ ਤਾਂ ਰੁਪਈਏ ਹੀ ਪਏ ਨੇ।
ਰੁਪਈਏ ਹੀ ਪਿਆ ਜੀ।
ਤੇ ਟਰੈਕਟਰ
ਆਹ ਤਾਂ ਹੁਣ ਰੇਤੇ ਨਾਲ ਲਿਬੜੇ ਜੇ ਹੋਇਆ, ਇੱਥੇ ਈ ਦਾ ਮਾਰਕ ਆਉਂਦਾ ਹੁੰਦਾ ਜੀ, ਉਹ ਵੀ ਉਵੇਂ ਹੀ ਪਿਆ।
ਠੀਕ ਹੈ ਜੀ, ਉਵੇਂ ਹੀ ਪਿਆ।
ਹਾਂਜੀ।
ਠੀਕ ਹੈ ਜੀ। ਟਰੈਕਟਰ ਚੈੱਕ ਕਰ ਸਕਦੇ ਹੋ। ਤੇ ਕੀ ਕੀ ਗੁਣਾਂ ਨੇ?
ਲਿਫਾਫੇ ਲਫੂਫੇ ਪੂਰੇ ਪਿਆ ਜੀ।
ਹਾਂਜੀ,
Double distributor, double PTO, adjustable steering ਆ, ਆਰਮ ਰੈਸਟਾਂ ਵਾਲੀ ਸੀਟ, ਫੁੱਲ ਟੌਪ ਮਾਡਲ ਹੀ ਹੈ।
ਠੀਕ ਹੈ ਜੀ। ਫੁੱਲ ਟੌਪ ਮਾਡਲ ਹੈ।
ਹਾਂਜੀ, ਨਾਲ ਦੀ ਹੈ ਜੀ ਮੂਰਲੇ, ਆ ਦੇਖੋ ਚੈੱਕ ਕਰੋ।
ਠੀਕ ਹੈ ਜੀ। ਠੀਕ ਹੈ ਜੀ।
20 ਦਾ ਮਾਰਕ ਇੱਥੇ ਪਿਆ ਹੈਗਾ, 20 ਦਾ ਪਿਛਲਿਆਂ ਤੇ ਹੈਗਾ।
ਹਾਂਜੀ, 20 ਦਾ ਪਿਛਲਿਆਂ ਤੇ ਵੀ ਪੂਰਾ ਐਨ ਸਾਫ਼ ਪਿਆ ਟਰੈਕਟਰ।
ਆਹ ਦੇਖੋ, ਆਹ ਕੰਡੀਸ਼ਨ ਦੇਖੋ। ਹਾਂਜੀ, ਇਹ ਜਿਹੜਾ ਸਲੈਂਸਰ ਵਾਲੀ ਭੱਠੀ ਹੁੰਦੀ ਹੈ ਅੰਦਰ, ਉਹ ਤੇ ਵੀ ਸਟਿੱਕਰ ਪਏ ਆ।
ਤੇ ਮਾਡਲ? ਹਾਂਜੀ, ਸਟਿੱਕਰ ਪਏ ਨੇ ਜੀ।
ਹਾਂਜੀ।
ਠੀਕ ਹੈ। ਮਾਡਲ ਇਹ ਲੱਭੀ 20 ਆ ਗਿਆ ਸੀ।
2020 ਜੀ।
ਤੇ ਰੇਟ?
ਰੇਟ 10,90,000 ਜੀ।
10,90,000 ਡਿਮਾਂਡ ਹੈ।
30,000 ਡਿਸਕਾਊਂਟ।
30,000 ਰੁਪਇਆ ਇਹ ਚੋਂ ਡਿਸਕਾਊਂਟ ਹੋ ਜੂ ਮਿੱਤਰੋ। ਤੇ ਟਰੈਕਟਰ ਚੰਗਾ ਹੈ,
ਸਾਰਾ ਪੰਪ ਦੀ ਕੋਈ ਰੇਸ ਰੂਸ ਕੋਈ ਚੀਜ਼, ਇੱਕ ਨਟ ਵੀ ਨਹੀਂ ਖੁੱਲਿਆ ਹੋਇਆ।
ਸੀਲਡ ਹੈ ਸਾਰਾ ਯਾਨੀ ਕਿ।
ਹਾਂਜੀ, ਇਹ ਸਾਰਾ ਓਰੀਜਨਲ ਆ।
ਠੀਕ ਹੈ ਜੀ।
660 ਘੰਟੇ ਓਰੀਜਨਲ ਚੱਲਿਆ ਹੋਇਆ, ਏਜੰਸੀ ਰਿਕਾਰਡ।
660 ਘੰਟੇ।
ਹਾਂਜੀ, ਜੇ ਕੋਈ ਬੰਦਾ ਕਹਦੇ ਕਿਤੋਂ ਰੰਗ ਆ, ਪੇਂਟ ਆ, ਮੀਟਰ ਬੈਕ ਆ, 10 ਨੰਬਰ ਦਾ ਨਟ ਵੀ ਬਦਲਿਆ ਹੋਇਆ, ਮੁਫਤ ਟਰੈਕਟਰ ਦੇਵਾਂਗੇ।
ਹਾਂਜੀ, ਮੁਫਤ ਟਰੈਕਟਰ।
ਹਾਂ,
ਕਮਾਲ ਦੀ ਗੱਲ ਹੈ, ਬਹੁਤ ਵੱਡੀ ਗੱਲ ਕਹਿਤੀ ਬਾਈ ਨੇ। ਤੇ ਨਗਦ ਕੈਸ਼ ਦਾ।
ਨਗਦ ਕੈਸ਼ ਦਾ, ਪਹਿਲੇ ਨਾਂ, ਪੰਜਾਬ ਨੰਬਰ।
ਠੀਕ ਹੈ ਜੀ।
ਹਾਂਜੀ।
ਤੇ ਲੱਭੀ ਇਸ ਤੋਂ ਇਲਾਵਾ ਕਿੱਥੇ ਕੱਢਦੇ ਹੁੰਦੇ ਹੋ?
ਇੱਥੋਂ ਇਲਾਵਾ ਆਪਣਾ ਸ਼ੋਰੂਮ ਆ ਜੀ ਹੰਡਿਆਏ, ਸਟੈਂਡਰਡ ਚੌਂਕ 'ਚ, ਬਠਿੰਡਾ ਰੋਡ ਤੇ, ਬਾਬਾ ਟਰੈਕਟਰ ਸੇਲ ਪਰਚੇਜ ਨਾਮ ਤੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਮੋਬਾਈਲ ਨੰਬਰ ਕਿੰਨਾ ਲੱਭੀ?
62830 69109 ਜੀ।
ਬਹੁਤ ਬਹੁਤ ਧੰਨਵਾਦ ਬਾਈ ਜਾਣਕਾਰੀ ਦੇਣ ਲਈ, ਬਹੁਤ ਵਧੀਆ ਲੱਗਿਆ।
ਹਾਂਜੀ ਹਾਂਜੀ, ਜੇ ਕਿਸੇ ਨੇ ਕਿਰਾਏ ਤੇ ਲੈਣੇ, ਆਪਣੇ ਕੋਲ ਕਿਰਾਏ ਤੇ ਵੀ ਸਾਰੇ ਟਰੈਕਟਰ ਮਿਲ ਜਾਣਗੇ।
ਕਿਰਾਏ ਤੇ ਵੀ ਮਿਲ ਜਾਣਗੇ।
ਹਾਂਜੀ,
ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਬਾਈ ਲੱਭੀ।
ਸਤਿ ਸ਼੍ਰੀ ਅਕਾਲ ਜੀ।
ਲਓ ਵੀ ਬਾਈ ਨਾਲ ਕਰਕੇ ਕੰਟੈਕਟ ਆਣਾ, ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।